ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬੀਤੇ ਦਿਨੀ ਰਾਤ ਸਾਢੇ ਅੱਠ ਵਜੇ ਸੰਗਰੂਰ ਸ਼ਹਿਰ ਵਿੱਚ ਦਸ ਮਿੰਟ ਦੇ ਲਈ ਕੀਤੇ BLACKOUT ਦੌਰਾਨ ਲੋਕਾਂ ਵੱਲੋਂ ਮਿਲੇ ਸਹਿਯੋਗ ਤੇ ਐਸਡੀਐਮ ਸੰਗਰੂਰ ਚਰਨਜੋਤ ਸਿੰਘ ਵਾਲੀਆ ਨੇ ਜਿੱਥੇ ਸਾਰੇ ਸ਼ਹਿਰ ਨਿਵਾਸੀਆਂ ਦਾ ਧੰਨਵਾਦ ਕੀਤਾ, ਉੱਥੇ ਹੀ ਮੀਡੀਆ ਦਾ ਵੀ ਧੰਨਵਾਦ ਕੀਤਾ। ਉਹਨਾਂ ਦੱਸਿਆ ਕਿ ਕੁਝ ਕੁ ਦੁਕਾਨਦਾਰਾਂ, ਵਾਹਨ ਚਾਲਕਾਂ ਅਤੇ ਘਰਾਂ ਨੂੰ ਛੱਡ ਕੇ ਬਾਕੀ ਲੋਕਾਂ ਦੇ ਵੱਲੋਂ ਲਾਈਟਾਂ ਬੰਦ ਰੱਖ ਕੇ BLACKOUT ਕਰ ਪ੍ਰਸ਼ਾਸਨ ਨੂੰ ਪੂਰਨ ਸਹਿਯੋਗ ਦਿੱਤਾ ਗਿਆ ਹੈ। ਇਸ ਮੌਕੇ ਐਸਡੀਐਮ ਚਰਨਜੋਤ ਸਿੰਘ ਵਾਲੀਆ ਨੇ ਉਲੰਘਣਾ ਕਰਨ ਵਾਲੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਆਪਦਾ ਦੇ ਨਾਲ ਨਜਿੱਠਣ ਲਈ ਪ੍ਰਸ਼ਾਸਨ ਨੂੰ ਸਹਿਯੋਗ ਦੇਣ ਤਾਂ ਕਿ ਉਹਨਾਂ ਦੀ ਇਸ ਅਣਗਹਿਲੀ ਨਾਲ ਹੋਰਨਾਂ ਲੋਕਾਂ ਦੀ ਜਾਨ ਜੋਖਮ ਵਿੱਚ ਨਾ ਪਵੇ। ਇਸ ਦੌਰਾਨ ਕੁਦਰਤੀ ਆਪਦਾ ਮੌਕੇ ਵੱਜਣ ਵਾਲੇ ਘੁੱਗੂ ਦੇ siren ਦੀ ਘੱਟ ਆਵਾਜ਼ ਨੂੰ ਲੈ ਕੇ ਮੀਡੀਆ ਵੱਲੋਂ ਪੁੱਛੇ ਗਏ ਸਵਾਲਾਂ ਦਾ ਐਸਡੀਐਮ ਚਰਨਜੋਤ ਸਿੰਘ ਵਾਲੀਆ ਨੇ ਕੀ ਜਵਾਬ ਦਿੱਤਾ, ਆਓ ਤੁਸੀਂ ਵੀ ਸੁਣੋ।
ਪ੍ਰਸ਼ਾਸਨ ਵੱਲੋਂ ਵਾਰ-ਵਾਰ ਪਬਲਿਕ ਨੂੰ ਕਹਿ ਕੇ ਇੱਕ ਕੀਤਾ ਸੀਗਾ ਕਿ ਦਸ ਮਿੰਟ ਵਾਸਤੇ ਸਾਰਿਆਂ ਨੇ ਆਪਣੀ ਲਾਈਟ ਤੇ ਸਾਰੇ ਵਾਹਨ ਇੱਕ ਥਾਂ ਦੇ ਨਹੀਂ ਚਲਾਣੇ, ਬਾਹਰ ਨਾ ਆਏ, ਪਰ ਬਹੁਤ ਲੋਕਾਂ ਨੇ ਇਸ ਦੀ ਉਲੰਘਣਾ ਕੀਤੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ। ਮੈਂ ਸਭ ਤੋਂ ਪਹਿਲਾਂ ਤਾਂ ਮੀਡੀਆ ਭਾਈਚਾਰੇ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਕਿ ਸਾਡੀ ਆਵਾਜ਼ ਜਿਹੜੀ ਹੈ ਪ੍ਰਸ਼ਾਸਨ ਦੀ ਔਰ ਭਾਰਤ ਸਰਕਾਰ ਦੀ ਜਿਹੜੀ ਆਵਾਜ਼ ਆਮ ਲੋਕਾਂ ਤੱਕ, ਘਰ ਘਰ ਤੱਕ, ਸੰਗਰੂਰ ਵਾਸੀਆਂ ਤੱਕ ਪਹੁੰਚਾਈ। ਉਸ ਤੋਂ ਬਾਅਦ ਮੈਂ ਸਾਰੇ ਸੰਗਰੂਰ ਵਾਸੀਆਂ ਦਾ ਧੰਨਵਾਦ ਕਰਦਾ ਕਿ ਸਾਨੂੰ ਮੌਕ ਡਰਿਲ ਦੇ ਵਿੱਚ ਪੂਰਾ ਸਹਿਯੋਗ ਦਿੱਤਾ ਹੈ ਔਰ ਜਦੋਂ ਅਸੀਂ BLACKOUT ਕੀਤੀ ਹੈ, ਸਾਰੇ ਸੰਗਰੂਰ ਵਾਸੀਆਂ ਨੇ ਸਾਡਾ ਪ੍ਰਸ਼ਾਸਨ ਦਾ ਜੋ ਜੋ ਦਿਸ਼ਾ ਨਿਰਦੇਸ਼ ਸਾਡੇ ਵੱਲੋਂ ਦਿੱਤੇ ਗਏ ਸਨ ਉਹਨਾਂ 'ਤੇ ਅਮਲ ਕੀਤਾ ਹੈ। ਲੇਕਿਨ ਸਾਡੇ ਵੀ ਧਿਆਨ ਵਿੱਚ ਆਇਆ ਕਿ ਕੁਛ ਘਰਾਂ ਨੇ ਜਾਂ ਕੁਛ ਦੁਕਾਨਦਾਰਾਂ ਨੇ ਰਾਤ ਨੂੰ BLACKOUT ਹੋਣ ਦੇ ਬਾਵਜੂਦ ਵੀ ਹੈ ਜਿਹੜੀਆਂ ਆਪਣੀਆਂ ਲਾਈਟਾਂ ਵਗੈਰਾ ਜਗਾ ਕੇ ਰੱਖੀਆਂ ਜਾਂ ਜਨਰੇਟਰ ਚਲਾਏ ਆ। ਸੋ ਇਹ ਬੜਾ ਮੰਦਭਾਗਾ ਹੈ। ਅਸੀਂ ਸਮਝਦੇ ਹਾਂ ਜਦੋਂ ਕਿਤੇ ਕੋਈ ਰੱਬ ਨਾ ਕਰੇ ਕੋਈ ਬਿਪਤਾ ਆਉਂਦੀ ਹੈ, ਕੋਈ ਆਪਾਤਕਾਲੀਨ ਜਾਂ ਕੋਈ ਐਮਰਜੈਂਸੀ ਆਉਂਦੀ ਹੈ, ਤਾਂ ਜੇ ਕਿਸੇ ਨੇ ਘਰ ਦੇ ਉੱਪਰ ਲਾਈਟ ਜਗਾਈ ਹੋਏਗੀ ਜਾਂ ਘਰ ਦੇ ਅੰਦਰ ਲਾਈਟ ਜਾਂ ਕੋਈ ਵਾਹਨ ਚਲਾ ਰਿਹਾ ਹੋਊਗਾ, ਤਾਂ ਉਹਦਾ ਨੁਕਸਾਨ, ਉਹਦਾ ਖਮਿਆਜ਼ਾ ਉਸ ਪਰਿਵਾਰ ਨੂੰ ਤਾਂ ਭੁਗਤਣਾ ਹੀ ਪੈਣਾ ਅਤੇ ਨਾਲ ਨਾਲ ਆਂਢੀਆਂ ਗੁਆਂਢੀਆਂ ਨੂੰ ਵੀ, ਹੋਰ ਸਮਾਜ ਦੇ ਜਿਹੜੇ ਹੈਗੇ ਸਾਡੇ ਸੁਸਾਇਟੀ ਦੇ ਸਾਡੇ ਹੋਰ ਭਰਾ, ਉਹਨਾਂ ਨੂੰ ਵੀ ਭੁਗਤਣਾ ਪੈਣਾ। ਸੋ ਇਹ ਬੜਾ ਮੰਦਭਾਗਾ ਹੈ, ਅ, ਲੇਕਿਨ ਸਾ- ਸਾਨੂੰ ਖੁਸ਼ੀ ਇਸ ਗੱਲ ਦੀ ਕਿ ਸਾਡੇ ਜਿਹੜੀ ਪ੍ਰਸ਼ਾਸਨ ਦੀ ਔਰ ਜੋ ਸਾਡੀ ਆਵਾਜ਼ ਸੀਗੀ ਉਹ ਮੀਡੀਆ ਰਾਹੀਂ ਅ, ਲੋਕਾਂ ਤੱਕ ਪਹੁੰਚੀ ਹੈ, ਲੋਕਾਂ ਨੇ ਅਮਲ ਵੀ ਕੀਤਾ, ਸਾਨੂੰ ਸਹਿਯੋਗ ਵੀ ਦਿੱਤਾ ਹੈ। ਅਸੀਂ ਆਸ ਕਰਦੇ ਹਾਂ ਕਿ ਆਮ ਆਉਣ ਵਾਲੇ ਸਮੇਂ 'ਚ ਰੱਬ ਨਾ ਕਰੇ ਕਿ ਜੇ ਕੋਈ ਇਹੋ ਜਿਹੀ ਘਟਨਾ ਹੁੰਦੀ ਤਾਂ ਅਸੀਂ ਉਹਨਾਂ ਨੂੰ ਪਰਸੂਏਸ਼ਨ ਕਰਾਂਗੇ, ਸਮਝਾਵਾਂਗੇ ਵੀ ਵੀ ਇਹਦੇ ਵਿੱਚ ਸਾਰੇ ਤੁਹਾਡੇ ਇਕੱਲੇ ਸੰਗਰੂਰ ਦਾ ਨਹੀਂ, ਸਾਰੇ ਭਾਰਤ ਦਾ, ਸਾਰੇ ਪੰਜਾਬ ਦਾ ਹੀ ਹੈ, ਇਸ ਦਾ ਫਾਇਦਾ ਹੈਗਾ। ਸੋ ਪ੍ਰਸ਼ਾਸਨ ਨੂੰ ਜਿਹੜੀ ਬੇਨਤੀ ਕੀਤੀ ਜਾਂਦੀ ਹੈ ਇਹਨਾਂ ਦੇ ਹਿੱਤਾਂ ਨੂੰ, ਇਹਨਾਂ ਦੇ ਪਰਿਵਾਰ ਨੂੰ ਮੁੱਖ ਰੱਖ ਕੇ ਕੀਤੀ ਜਾਂਦੀ ਹੈ। ਅਸੀਂ ਆਸ ਕਰਦੇ ਹਾਂ ਕਿ ਸਾਡੀ ਜਿਹੜੀ ਬੇਨਤੀ ਹੈ, ਸਾਡੀ ਜਿਹੜੀ ਅਪੀਲ ਹੈ, ਉਹ ਇਹ ਮਨਜ਼ੂਰ ਕਰਨਗੇ। ਅੱਗੇ ਤੋਂ ਜੇ ਕਿਤੇ ਪ੍ਰਸ਼ਾਸਨ ਨੂੰ ਇਹੋ ਜਿਹੀ ਕੋਈ ਕਾਲ ਦਿੱਤੀ ਜਾਂਦੀ ਹੈ ਤਾਂ ਜ਼ਰੂਰ ਉਹਨਾਂ ਨੂੰ ਆਪਣੇ ਹਿੱਤ ਸਮਝ ਕੇ, ਆਪਣਾ ਫਾਇਦਾ ਸਮਝ ਕੇ ਉਹਨੂੰ ਅਮਲ ਵਿੱਚ ਜ਼ਰੂਰ ਲਿਆਂਦਾ ਜਾਵੇ।
ਤੇ ਇਸ ਤਰ੍ਹਾਂ ਦੇ ਕਈ ਵਾਹਨ ਵੀ ਨੇ, ਵਾਹਨ ਉੱਪਰ ਜਿਹੜੀਆਂ ਲਾਈਟਾਂ ਲੱਗੀਆਂ ਹੁੰਦੀਆਂ ਨੇ ਉਹ ਹਮੇਸ਼ਾ ਹੀ ਚੱਲਦੀਆਂ ਰਹਿੰਦੀਆਂ ਨੇ, ਉਹ ਉਹਨਾਂ ਬੰਦ ਕਰਨ ਦਾ ਕੋਈ ਉਹਦੇ 'ਚ ਕੋਈ ਆਪਸ਼ਨ ਹੁੰਦਾ ਨਹੀਂ ਹੈ।
ਜੀ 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 ਹਾਂਜੀ ਹਾਂਜੀ।
ਤੇ ਕਈਆਂ ਨੂੰ ਕਿਹਾ ਗਿਆ ਸੀ ਕਿ ਤੁਸੀਂ ਆਪਣੀ ਵਾਹਨ ਸਾਈਡ ਵੱਲ ਕਰਕੇ ਖੜ ਲਓ, ਭਾਈ ਇਸ ਤਰ੍ਹਾਂ ਦਾ ਕੋਈ ਵੀ ਕਿਸੇ ਨੇ ਨਹੀਂ ਕੀਤਾ।
ਹਾਂਜੀ, ਅਸੀਂ ਅਪੀਲ ਤਾਂ ਕੀਤੀ ਸੀ ਵੀ ਕਿਉਂਕਿ ਜੇ ਰਾਤ ਨੂੰ ਵਾਹਨ ਚਲਾਓਗੇ ਜਾਂ ਕੋਈ ਕਾਰ ਵਹੀਕਲ ਵਗੈਰਾ ਚਲਾਓਗੇ ਤਾਂ ਲਾਈਟਾਂ ਤਾਂ ਜਗਾਉਣੀਆਂ ਹੀ ਪੈਣੀਆਂ। ਅਸੀਂ ਕੋਸ਼ਿਸ਼ ਕੀਤੀ ਵੀ ਦਸ ਕੁ ਮਿੰਟ ਵਾਸਤੇ ਜੇ ਆਪਾਂ ਸੜਕ ਤੋਂ ਜੇ ਵਾਹਨ ਨਾ ਚਲਾਈਏ, ਕੋਈ ਕਾਰ ਨਾ ਚਲਾਈਏ, ਤਾਂ ਉਹਦਾ ਫਾਇਦਾ ਹੀ ਹੈ। ਹਾਂ, ਅਸੀਂ ਇਹ ਵੀ ਆਖਿਆ ਜੇ ਕੋਈ ਪੇਸ਼ੈਂਟ ਹੈ, ਕੋਈ ਮਰੀਜ਼ ਹੈ, ਕੋਈ ਬਿਮਾਰ ਹੈ, ਕੋਈ ਰਿਸ਼ਤੇਦਾਰ ਇੱਦਾਂ ਦਾ ਹੈਗਾ ਤਾਂ ਜ਼ਰੂਰ ਉਹਨੂੰ ਲੈ ਕੇ ਜਾਓ। ਲੇਕਿਨ ਇਹਨਾਂ ਹਾਲਾਤਾਂ 'ਚ ਜਦੋਂ ਮੌਕ ਡਰਿਲ ਹੋਈ ਹੈ ਜਾਂ BLACKOUT ਕੀਤਾ ਜਾਂਦਾ ਤਾਂ ਦਸ ਮਿੰਟ ਵਾਸਤੇ ਜੇ ਆਪਾਂ ਆਪਣੀ ਗੱਡੀ ਨਹੀਂ ਵੀ ਚਲਾਵਾਂਗੇ ਜਾਂ ਰੁਕ ਕੇ ਚਲਾ ਲਾਂਗੇ, ਪੰਦਰਾਂ ਮਿੰਟ ਬਾਅਦ ਵੀ ਚਲੇ ਜਾਵਾਂਗੇ ਤਾਂ ਕੋਈ ਨੁਕਸਾਨ ਨਹੀਂ ਹੁੰਦਾ। ਇਹਦਾ ਫਾਇਦਾ ਹੀ ਹੈ ਆਪਣੇ ਸਾਰੇ ਸੰਗਰੂਰ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ।
ਤੇ ਇਸ ਮੌਕੇ ਕਿ ਠੇ- ਠੇਕੇ ਨੇ ਜਿਹੜੇ, ਉਹਨਾਂ ਉੱਪਰ ਵੀ ਲਾਈਟਾਂ ਨਹੀਂ ਬੰਦ ਕੀਤੀਆਂ ਗਈਆਂ।
ਹਾਂਜੀ, ਅਸੀਂ ਇਹੀ ਸ਼ੁਰੂਆਤ ਹੀ ਇੱਥੋਂ ਕੀਤੀ ਸੀ। ਅਸੀਂ ਪਰਸੂਏਸ਼ਨ ਅਪੀਲ ਕੀਤੀ ਸੀ, ਬੇਨਤੀ ਕੀਤੀ ਸੀ। ਕਈ ਦੁਕਾਨਦਾਰਾਂ ਨੇ, ਵੈਸੇ ਮੈਜੋਰਟੀ ਲੋਕਾਂ ਨੇ, ਦੁਕਾਨਦਾਰਾਂ ਨੇ ਸਾਡਾ ਸਹਿਯੋਗ ਦਿੱਤਾ, ਲੇਕਿਨ ਜਿਨ੍ਹਾਂ ਨੇ ਨਹੀਂ ਦਿੱਤਾ, ਅਸੀਂ ਹੁਣ ਦੁਬਾਰਾ ਤੁਹਾਡੇ ਰਾਹੀਂ ਅਪੀਲ ਕਰਦੇ ਹਾਂ ਕਿ ਜਦੋਂ ਵੀ ਕਿਤੇ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ, ਭਾਰਤ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਇਹੋ ਜਿਹੀ ਅਪੀਲ ਦਿੱਤੀ ਜਾਂਦੀ ਹੈ, ਬੇਨਤੀ ਕੀਤੀ ਜਾਂਦੀ ਹੈ, ਤਾਂ ਜ਼ਰੂਰ ਉਹਨੂੰ ਅਮਲ 'ਚ ਲਿਆਂਦਾ ਜਾਵੇ ਤਾਂ ਕਿ ਸਮੁੱਚੇ ਪੰਜਾਬੀਆਂ ਦਾ, ਸਮੁੱਚੇ ਦੇਸ਼ ਦਾ ਜਿਹੜਾ ਆਪਾਂ ਆਪਾਂ ਉਹਨਾਂ ਨਾਲ ਪਿ- ਮੋਢੇ ਨਾਲ ਮੋਢਾ ਜੋੜ ਕੇ ਖੜ੍ਹ ਕੇ ਉਹਨਾਂ ਦਾ ਸਾਥ ਦੇ ਸਕੀਏ।
ਸਰ, ਇੱਕ ਪਹਿਲਾਂ ਇੱਕ ਘੁੱਗੂ ਵੱਜਦਾ ਹੁੰਦਾ ਸੀ, ਸਾਰੇ ਸੰਗਰੂਰ ਸ਼ਹਿਰ ਦੇ ਵਿੱਚ ਪਹੁੰਚ ਜਾਂਦਾ ਸੀ ਇੱਕ ਘੁੱਗੂ ਦੀ ਆਵਾਜ਼। ਹੁਣ ਅੱਜ ਕੱਲ੍ਹ ਜਿਹੜਾ ਘੁ- ਘੁੱਗੂ ਦੀ ਆਵਾਜ਼ ਆਉਂਦੀ ਹੈ, ਉਹ ਕੁਝ ਏਰੀਏ ਤੱਕ ਹੀ ਸੀਮਿਤ ਰਹਿ ਜਾਂਦੀ ਹੈ।
ਜੀ ਜੀ ਜੀ
ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਗੱਲ ਇਹ ਜੇ ਜਿਹੜਾ ਘੁੱਗੂ ਹੈਗਾ, ਇਹ ਉੱਨੀ ਸੌ ਇਕਹੱਤਰ 'ਚ ਵੱਜਿਆ ਸੀ ਜਦੋਂ ਇੰਡੋ ਪਾਕਿਸਤਾਨ ਦੀ ਲੜਾਈ ਹੋਈ ਸੀ। ਸੋ ਲਗਭਗ ਚੁਰੰਜਾ ਪਚਵੰਜਾ ਸਾਲ ਹੋ ਗਏ। ਸੋ ਉਹ ਟੈਕਨੋਲੋਜੀ ਹਜੇ ਕਿਉਂਕਿ ਲੋੜ ਹੀ ਨਹੀਂ ਪਈ ਤੇ ਅਸੀਂ ਆਸ ਵੀ ਕਰਦੇ ਹਾਂ ਲੋੜ ਨਾ ਪਏ, ਲੇਕਿਨ ਉਹ ਘੁੱਗੂ ਜਿਹੜਾ ਹੈਗਾ ਪਚਵੰਜਾ ਸਾਲ ਪੁਰਾਣਾ ਸੀ। ਕੱਲ੍ਹ ਸਾਡੀ ਮੀਟਿੰਗ ਹੋਈ ਸੀ ਡੀ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨਾਲ, ਤੇ ਅਸੀਂ ਸਮੇਂ ਦੇ ਹਿਸਾਬ ਜੋ ਲੇਟੈਸਟ ਟੈਕਨੋਲੋਜੀ ਸੀ, ਹੋਰ ਸਾਇਰਨ ਜਿਹੜੇ ਅਸੀਂ ਪਰਚੇਜ਼ ਕਰਨ ਜਾ ਰਹੇ।